ਹਾਂਜੀ ਦੋਸਤੋ, ਅੱਜ ਮੈਂ ਇੱਕ ਹੋਰ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ salwar ਦੇ ਨਾਲ ਰਿਲੇਟਡ। ਕਿਸੇ ਦਾ ਸਵਾਲ ਹੈ ਜੀ, ਉਹ ਕਹਿੰਦੇ ਨੇ ਕਿ ਉਹਨਾਂ ਦੀ ਮੋਰੀ ਜਿਹੜੀ ਹੈ ਘੁੰਮਦੀ ਹੈ, salwar ਵੀ ਘੁੰਮਦੀ ਹੈ। ਤਾਂ ਦੋਸਤੋ, ਤੁਹਾਨੂੰ ਸਮਝਾਉਣ ਵਾਸਤੇ ਮੈਂ ਇੱਕ ਸਾਈਡ ਦੇ ਦੇਖੋ ਵਲ ਪਾਏ ਹੋਏ ਨੇ। ਇਹ ਵਲਾਂ ਨੂੰ ਨਾ ਕਈ ਲੋਕ ਕੀ ਕਰਦੇ ਨੇ, ਪਿੱਛੇ ਤੱਕ ਲੈ ਕੇ ਜਾਂਦੇ ਨੇ, ਇੱਥੇ ਤੱਕ ਵਲ ਪਾਉਂਦੇ ਨੇ। ਤਾਂ ਇਹ ਦੋਸਤੋ ਜਿਹੜੇ ਵਲ ਨੇ ਸਿਰਫ ਤੁਸੀਂ ਇੰਨੇ ਕੁ ਹਿੱਸੇ 'ਚ ਹੀ ਪਾਣੇ ਆ। ਇਹ ਮੈਂ ਬੈਲਟ ਦਾ ਅੱਧਾ ਕਰਕੇ ਰੱਖਿਆ ਹੋਇਆ ਹਿੱਸਾ। ਤਾਂ ਦੇਖੋ, ਜਿਹੜਾ ਪਿੱਛੇ ਤੁਸੀਂ ਮਾਰਜਨ ਛੱਡਣਾ ਹੈ ਨਾ, 4 ਜਾਂ 3.5 ਇੰਚ ਦਾ ਤੁਸੀਂ ਇਹ ਜ਼ਰੂਰ ਛੱਡਣਾ। ਜਿੰਨਾ ਜਿੰਨਾ ਤੁਹਾਡੀ ਬੈਲਟ ਵੱਡੀ ਹੁੰਦੀ ਜਾਏਗੀ, ਇਹ ਤੁਹਾਡਾ ਜਿਹੜਾ ਮਾਰਜਨ ਹੈ ਵੱਧਦਾ ਜਾਊਗਾ, ਯਾਨੀ ਕਿ 5 ਇੰਚ ਦਾ ਵੀ ਹੋ ਸਕਦਾ। ਤਾਂ ਇਹ ਦੇਖੋ, 7 ਇੰਚ ਦੇ ਵਿੱਚ ਮੈਂ ਵਲ ਪਾਏ ਹੋਏ ਨੇ। ਅੱਗੇ ਸਾਈਡ ਤੁਸੀਂ 2 ਇੰਚ ਦਾ ਕੱਪੜਾ ਰੱਖਣਾ ਹੀ ਰੱਖਣਾ, ਇਸ ਗੱਲ ਦਾ ਵੀ ਧਿਆਨ ਰੱਖਿਓ, ਠੀਕ ਹੈ। ਤੇ ਇੱਕ ਦੋਸਤੋ, ਤੁਸੀਂ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈ ਜੀ, ਜਿਹੜਾ ਤੁਹਾਡਾ ਪੱਲਾ ਹੈ, ਯਾਨੀ ਕਿ ਜਿਹੜਾ ਤੁਹਾਡੇ salwar ਦੇ ਪੱਲੇ ਨੇ, ਉਹਦੇ ਵਿਚਕਾਰ ਤੁਸੀਂ ਇੱਥੇ ਅੱਧਾ ਕੁ ਇੰਚ ਦੀ ਸਿਉਣ ਜ਼ਰੂਰ ਲਗਾਣੀ ਹੈ ਜੀ, ਠੀਕ ਹੈ। ਤੇ ਇੱਕ ਕਾਰਨ ਇਹ ਹੋ ਸਕਦਾ ਹੈ ਜੀ, ਜਦੋਂ ਤੁਸੀਂ ਆਪਣੀ ਮੋਰੀ ਬਣਾਉਂਦੇ ਹੋ ਤਾਂ ਸਿਲਾਈ ਦੇ ਉੱਪਰ ਸਿਲਾਈ ਨੂੰ ਬਿਲਕੁਲ ਮਿਲਾਉਂਦੇ ਹੋਏ ਤੁਸੀਂ ਰੱਖਣਾ ਹੈ। ਜੇ ਤੁਹਾਡੀ ਸਿਉਣ ਇੱਧਰ ਉੱਧਰ ਹੋਈ ਤਦ ਵੀ ਤੁਹਾਡੀ ਜਿਹੜੀ ਮੋਰੀ ਹੈ ਜੀ ਇਹ ਘੁੰਮ ਸਕਦੀ ਹੈ। ਸਿਉਣ ਦੇ ਉੱਪਰ ਸਿਉਣ ਰੱਖ ਕੇ ਹੀ ਤੁਸੀਂ ਇੱਥੇ ਆਪਣੀ ਜਿਹੜੀ ਮੋਰੀ ਦੀ ਹੈ ਉਹ ਸਿਲਾਈ ਲਗਾਣੀ ਹੈ। ਇਹੀ ਦੋ ਤਿੰਨ ਮੇਨ ਕਾਰਨ ਹੁੰਦੇ ਨੇ ਜੀ ਜਦੋਂ ਆਪਣੀ salwar ਪ੍ਰੋਪਰ ਨਹੀਂ ਬਣ ਪਾਉਂਦੀ ਤੇ salwar ਘੁੰਮਦੀ ਹੈ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਏ ਦੋਸਤੋ।